ਅੱਜ ਤੋਂ ਤਕਰੀਬਨ ਇੱਕ ਹਫ਼ਤਾ ਪਹਿਲਾਂ Lucky ਪਟਿਆਲ ਗੈਂਗਸਟਰ ਦੇ ਨਾਲ ਜੁੜਿਆ ਹੋਇਆ ਇੱਕ ਬਹੁਤ ਹੀ ਉਸ ਦਾ ਖਾਸ ਸਾਥੀ ICE ਵੱਲੋਂ, ਫੈਡਰਲ ਅਮਰੀਕੀ ਏਜੰਸੀਆਂ ਵੱਲੋਂ ਨਾ ਸਿਰਫ ਫੜਿਆ ਗਿਆ, ਬਲਕਿ ਉਸ ਤੋਂ ਪੰਜ ਦਿਨ ਤੱਕ ਪੁੱਛਗਿੱਛ ਕੀਤੀ ਗਈ। ਸੋ Deepa ਮਾਹਿਲਪੁਰੀਆ ਨੂੰ ਅੱਜ ਤੋਂ ਇੱਕ ਹਫ਼ਤੇ ਪਹਿਲਾਂ ਫੌਂਟਾਨਾ ਪੁਲਿਸ ਡਿਪਾਰਟਮੈਂਟ ਨੇ ਇੱਕ ਟ੍ਰੈਫਿਕ ਆਫੈਂਸ ਲਈ ਗ੍ਰਿਫਤਾਰ ਕੀਤਾ, ਲੇਕਿਨ ਇਸ ਤੋਂ ਅਗਲੇ ਪੰਜ ਦਿਨ ਦੱਸਿਆ ਜਾਂਦਾ ਹੈ ਕਿ ਇਸੇ ਪ੍ਰਦੀਪ ਸਿੰਘ ਬੈਂਸ ਨਾਂ ਦੇ ਵਿਅਕਤੀ ਨੂੰ ICE the immigration and customs enforcement, ਉਸ ਏਜੰਸੀ ਨੇ ਆਉਣ ਵਾਲੇ ਤਕਰੀਬਨ ਚਾਰ ਜਾਂ ਪੰਜ ਦਿਨ ਇਸ ਤੋਂ ਪੁੱਛਗਿੱਛ ਕੀਤੀ। ਅੱਜ ਤੋਂ ਕੁਝ ਸਾਲ ਪਹਿਲਾਂ ਇੱਕ ਰੈਫਰੈਂਡਮ ਜੋ ਕਿ ਕੈਲੀਫੋਰਨੀਆ ਦੇ ਇਸੇ ਸੂਬੇ ਵਿੱਚ ਹੋਇਆ, ਜਿਸ ਵਿੱਚ ਦਲੇਰ ਕੋਟੀਆ ਗੈਂਗਸਟਰ ਵੱਲੋਂ ਇੱਕ ਸਪੀਚ ਦਿੱਤੀ ਗਈ। ਅਸੰਧ ਕਰਨਾਲ ਦਾ ਗੈਂਗਸਟਰ ਦਲੇਰ ਕੋਟੀਆ, ਜੋ ਕਿ ਦਵਿੰਦਰ ਬੰਬੀਹਾ ਗੈਂਗ ਦੇ ਨਾਲ ਹੀ ਜੁੜਿਆ ਰਿਹਾ ਹੈ, ਉਸ ਨੇ ਖਾਲਿਸਤਾਨ ਪੱਖੀ ਸਮਾਗਮਾਂ ਦੇ ਵਿੱਚ, ਰੈਫਰੈਂਡਮਸ ਦੇ ਵਿੱਚ ਸ਼ਿਰਕਤ ਕੀਤੀ, ਮੰਚਾਂ ਤੋਂ ਉੱਥੇ ਸਪੀਚ ਦਿੱਤੀ। ਇਸ ਦਲੇਰ ਕੋਟੀਆ ਦੇ ਬਿਲਕੁਲ ਠੀਕ ਨਾਲ ਖੜਾ ਵਿਅਕਤੀ ਇਹ ਉਹੀ ਪ੍ਰਦੀਪ ਸਿੰਘ ਬੈਂਸ ਹੈ, ਜਿਸ ਨੂੰ ਬੀਤੇ ਹਫਤੇ ICE ਵੱਲੋਂ ਇੰਟਰੋਗੇਟ ਕੀਤਾ ਗਿਆ, ਇਸ ਤੋਂ ਪੁੱਛਗਿੱਛ ਕੀਤੀ ਗਈ। ਜਾਣਕਾਰੀ ਇਹ ਵੀ ਮਿਲੀ ਹੈ ਕਿ ICE ਦੀ ਲਾਸ ਐਂਜਲਸ ਸਥਿਤ ਜਿਹੜੀ ਫੈਸਿਲਿਟੀ ਹੈ, ਜੋ ਕਿ ਉਸ ਦਾ ਕੈਂਪ ਰਿਹਾ ਹੋ ਸਕਦਾ ਹੈ, ਉੱਥੇ ਇਸੇ ਪ੍ਰਦੀਪ ਬੈਂਸ ਯਾਨੀ ਕਿ Deepa ਮਾਹਿਲਪੁਰੀਆ ਨੂੰ ਕਨਫਰੰਟ ਕਰਾਇਆ ਗਿਆ, ਆਮੋ ਸਾਹਮਣੇ ਕਰਾਇਆ ਗਿਆ ਗੈਂਗਸਟਰ ਹੈਪੀ ਪਸ਼ੀਆ ਦੇ ਨਾਲ। ਲੇਕਿਨ ਸਭ ਤੋਂ ਅਹਿਮ ਸਵਾਲ ਜੋ ਕਿ Deepa ਮਾਹਿਲਪੁਰੀਆ ਤੋਂ ਪੁੱਛੇ ਗਏ, ਯਾਨੀ ਕਿ ਪ੍ਰਦੀਪ ਬੈਂਸ ਤੋਂ ਪੁੱਛੇ ਗਏ, ਉਹ ਸੀ ਗੈਂਗਸਟਰ Lucky ਪਟਿਆਲ ਦੇ ਨਾਲ ਉਸ ਦਾ ਸੰਪਰਕ, ਉਸ ਦੇ ਰਿਸ਼ਤੇ ਕਿੰਨੇ ਕੁ ਪੁਰਾਣੇ ਹੈਗੇ ਨੇ।